ਮੈਂ ਸਦਕੇ ਜਾਵਾਂ ਉਹਨਾਂ ਤੋਂ, ਸਦਕੇ ਜਾਵਾਂ ਉਹਨਾਂ ਤੋਂ, ਸਦਕੇ ਜਾਵਾਂ ਉਹਨਾਂ ਤੋਂ, ਮੈਂ ਸਦਕੇ ਜਾਵਾਂ ਉਹਨਾਂ ਤੋਂ, ਸਦਕੇ ਜਾਵਾਂ ਉਹਨਾਂ ਤੋਂ,
ਸਦਕੇ ਜਾਵਾਂ ਉਹਨਾਂ ਤੋਂ,
ਮੈਂ ਸਦਕੇ ਜਾਵਾਂ ਉਹਨਾਂ ਤੋਂ, ਸਦਕੇ ਜਾਵਾਂ ਉਹਨਾਂ ਤੋਂ,
ਮੈਂ ਸਦਕੇ ਜਾਵਾਂ ਉਹਨਾਂ ਤੋਂ, ਮੈਂ ਸਦਕੇ ਜਾਵਾਂ ਉਹਨਾਂ ਤੋਂ,
ਮੈਂ ਸਦਕੇ ਜਾਵਾਂ ਉਹਨਾਂ ਤੋਂ,
ਸਦਕੇ ਜਾਵਾਂ ਉਹਨਾਂ ਤੋਂ।
ਜਿਨ੍ਹਾਂ ਲਾਈਆਂ ਤੋੜ ਨਿਭਾਈਆਂ, ਉਹ ਜਿਨ੍ਹਾਂ ਲਾਈਆਂ ਤੋੜ ਨਿਭਾਈਆਂ, ਸਦਕੇ ਜਾਵਾਂ ਉਹਨਾਂ ਤੋਂ, ਸਦਕੇ ਜਾਵਾਂ ਉਹਨਾਂ ਤੋਂ।
ਲਾਈਆਂ ਤੋੜ ਨਿਭਾਈਆਂ, ਸਦਕੇ ਜਾਵਾਂ ਉਹਨਾਂ ਤੋਂ, ਸਦਕੇ ਜਾਵਾਂ ਉਹਨਾਂ ਤੋਂ।
ਮੈਂ ਜਿਨ੍ਹਾਂ ਲਾਈਆਂ ਤੋੜ
ਸਦਕੇ ਜਾਵਾਂ ਉਹਨਾਂ ਤੋਂ, ਸਦਕੇ ਜਾਵਾਂ ਉਹਨਾਂ ਤੋਂ।
ਜਿਨ੍ਹਾਂ ਲਾਈਆਂ ਤੋੜ ਨਿਭਾਈਆਂ, ਜਿਨ੍ਹਾਂ ਲਾਈਆਂ ਤੋੜ ਨਿਭਾਈਆਂ, ਸਦਕੇ ਜਾਵਾਂ ਉਹਨਾਂ ਤੋਂ, ਸਦਕੇ ਜਾਵਾਂ ਉਹਨਾਂ ਤੋਂ।
ਲਾਈਆਂ ਤੋੜ ਨਿਭਾਈਆਂ, ਸਦਕੇ ਜਾਵਾਂ ਉਹਨਾਂ ਤੋਂ,
ਮੈਂ ਸਦਕੇ ਜਾਵਾਂ।
ਲਾਈਆਂ ਤੋੜ ਨਿਭਾਈਆਂ, ਸਦਕੇ ਜਾਵਾਂ ਉਹਨਾਂ ਤੋਂ, ਸਦਕੇ ਜਾਵਾਂ ਉਹਨਾਂ ਤੋਂ।
ਜਿਨ੍ਹਾਂ ਲਾਈਆਂ ਤੋੜ ਨਿਭਾਈਆਂ, ਲਾਈਆਂ ਤੋੜ ਨਿਭਾਈਆਂ, ਸਦਕੇ ਜਾਈਏ ਉਹਨਾਂ ਤੋਂ, ਸਦਕੇ ਜਾਈਏ ਉਹਨਾਂ ਤੋਂ, ਸਦਕੇ ਜਾਈਏ ਉਹਨਾਂ ਸਦਕੇ ਜਾਈਏ ਉਹਨਾਂ ਤੋਂ,
ਪਾਈਆਂ ਤੋੜ ਨਿਭਾਈਆਂ, ਸਦਕੇ ਜਾਈਏ ਉਹਨਾਂ ਤੋਂ,
ਸਦਕੇ ਜਾਈਏ
ਉਹਨਾਂ ਤੋਂ।
ਇੱਕੇ ਵਾਰੀ ਕਹਿਣ ਤੇ ਗੱਜ ਕੇ ਫਤਿਹ ਬੁਲਾਇਓ ਸਾਰੇ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਵੀਰਾਂ ਨੂੰ ਬੇਨਤੀ ਹੈ, ਆਉਣ ਵਾਲੀ ਸੰਗਤ ਨੂੰ ਰਸਤੇ ਦੇ ਵਿੱਚ ਹੀ ਟਿਕਾ ਲਈਏ। ਅੱਧ ਦੇ ਵਿੱਚ 8-10 ਸੇਵਾਦਾਰ ਬੈਠ ਜਾਓ ਅੱਧ ਦੇ ਵਿੱਚ। ਆਉਣ ਵਾਲਿਆਂ ਨੂੰ ਉੱਥੇ ਹੀ ਬੇਨਤੀ ਕਰਕੇ ਬਿਠਾ ਦਈਏ, ਬਾਅਦ ਵਿੱਚ ਆਵਾਜ਼ ਦੇ ਕੇ ਅੱਗੇ ਮੱਥਾ ਟਿਕਾ ਦੇਵਾਂਗੇ। ਪਹਿਰੇਦਾਰਾਂ ਨੂੰ ਬੇਨਤੀ ਹੈ, 5-10 ਸਿੰਘ ਲਾਈਨ ਬਣਾ ਕੇ ਬੈਠੇ ਹੋ ਸਿੰਘੋ, ਰਸਤਾ ਸਾਰਾ ਮੱਲ ਕੇ ਰਸਤੇ ਦੇ ਵਿੱਚ ਲਾਈਨ ਬਣਾ ਲਿਓ। ਆਉਣ ਵਾਲਿਆਂ ਨੂੰ ਬੇਨਤੀ ਕਰ ਕਰਕੇ ਉੱਥੇ ਹੀ ਬਿਠਾਈ ਜਾਇਓ। ਬਾਕੀ ਸਾਰੀ ਸੰਗਤ ਆਪੋ ਆਪਣੀ ਜਗ੍ਹਾ ਤੇ ਟਿਕਾ ਬਣਾ ਕੇ ਰੱਖੀਏ, ਮਨ ਜੋੜ ਕੇ ਬੈਠੀਏ। ਪਹਿਲਾ ਦਿਨ ਮਾਨਸਾ ਅੱਜ ਅਨਾਜ ਮੰਡੀ ਦੇ ਵਿੱਚ ਆਪਾਂ ਸਾਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰ ਕਰ ਰਹੇ ਹਾਂ, ਹਾਜ਼ਰੀ ਭਰ ਰਹੇ ਹਾਂ। ਸਿੰਘੋ ਲਾਈਨ ਤੁਸੀਂ ਬਣਾਈ ਨਹੀਂ, 10 ਜਣੇ ਇੱਥੇ ਤੇ ਉੱਥੇ ਲਾਈਨ ਬਣਾ ਲਓ, ਸਾਰੇ ਇੱਕ ਲਾਈਨ 'ਚ ਬਹਿ ਜਾਓ, ਅੱਗੇ ਅੱਗੇ ਨਾ ਕਹੋ, ਆਪ ਬੈਠੋ, ਲਾਈਨ ਬਣਾ ਲਓ, 10 ਜਣੇ ਇਕੱਠੇ ਬਹਿ ਜਾਓ ਬਸ। ਜਿਹੜਾ ਹੁਣ ਆਵੇ ਉੱਥੇ ਹੀ ਬੇਨਤੀ ਕਰਕੇ ਇੱਥੇ ਹੀ ਬਹਿ ਜਾਓ ਸਾਰੇ। ਆਉਣ ਵਾਲਿਆਂ ਨੂੰ ਮੱਥਾ ਟਿਕਾ ਕੇ ਇੱਥੇ ਹੀ ਬਹਾਈ ਜਾਇਓ, ਲਾਈਨ ਨਾਲ ਨਾਲ ਬੈਠ ਜਾਓ ਸਾਰੇ। ਜਿਹੜਾ ਆਵੇ ਉੱਥੇ ਹੀ ਬੇਨਤੀ ਕਰਕੇ ਬਹਾ ਲਓ ਵੀ ਇੱਥੋਂ ਦੂਰੋਂ ਟੇਕ ਲਓ ਮੱਥਾ। ਇੱਕ ਵਾਰੀ ਦੂਰੋਂ ਨਮਸਕਾਰ ਕਰ ਲੈਣ, ਇੱਕ ਵਾਰੀ ਫਿਰ ਨੇੜੇ ਆ ਜਾਣਗੇ। ਜਦੋਂ ਆਪਾਂ ਆਨੰਦ ਸਾਹਿਬ ਪੜਾਂਗੇ ਉਦੋਂ ਫਿਰ ਨੇੜੇ ਆ ਕੇ ਨਮਸਕਾਰ ਕਰ ਲੈਣਗੇ। ਆਓ ਸਾਧ ਸੰਗਤ ਜੀ, ਟਿਕਾ ਬਣਾਈਏ। ਮਾਨਸਾ ਵਿੱਚ ਕਈ ਸਾਲਾਂ ਬਾਅਦ ਦੁਬਾਰਾ ਰਲ ਮਿਲ ਕੇ ਸਾਰੀਆਂ ਸੰਗਤਾਂ ਨੇ ਪ੍ਰੋਗਰਾਮ ਉਲੀਕਿਆ ਹੈ। ਕਈ ਸਾਲ ਪਹਿਲਾਂ ਇੱਥੇ ਸਮਾਗਮ ਹੋਏ ਹਨ, ਨੇੜੇ ਨੇੜੇ ਹੋਰ ਵੀ ਕਈ ਥਾਵਾਂ ਦੇ ਉੱਤੇ ਬਹੁਤ ਉਤਸ਼ਾਹ ਨਾਲ ਉਦੋਂ ਵੀ ਸੰਗਤਾਂ ਹਾਜ਼ਰੀਆਂ ਭਰਦੀਆਂ ਰਹੀਆਂ ਹਨ ਔਰ ਇਸ ਸਾਲ ਵੀ ਬਹੁਤ ਉਤਸ਼ਾਹ ਤੇ ਚਾਅ ਨਾਲ ਆਪ ਸਾਰੇ ਦਰਸ਼ਨ ਦੇ ਰਹੇ ਹੋ। ਆਪਾਂ ਸਾਰਿਆਂ ਨੇ ਟਿਕਾ ਬਣਾਉਣਾ। ਜਿਹੜੇ ਵੀਰ ਪੱਖਾ ਝੱਲਦੇ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰ ਦਿੰਨਾ, ਆਪ ਜੀ ਵੀ ਸਿੰਘੋ ਤੁਹਾਡੀ ਸੇਵਾ ਬੜੀ ਵਧੀਆ ਹੈ, ਪਰ ਬਹਿ ਹੀ ਜਾਈਏ ਓਨਾ ਫਾਇਦਾ ਨਹੀਂ ਹੋਣਾ, ਹਿਲਜੁਲ ਹੋਈ ਜਾਣੀ ਹੈ। ਸਿੰਘਾਂ ਨੂੰ ਬੇਨਤੀ ਹੈ, ਸੇਵਾ ਵਾਲਿਆਂ ਨੂੰ, ਤੁਹਾਡੀ ਭਾਵਨਾ ਦੀ ਕਦਰ ਕਰਦੇ ਆ, ਪਰ ਆਪਾਂ ਕੋਈ ਨਹੀਂ ਸਰ ਜਾਣਾ, ਇਦਾਂ ਹੀ ਟਿਕਾ ਬਣਾ ਕੇ ਆਪਾਂ ਬੈਠ ਜਾਈਏ। ਜਦੋਂ ਮਨ ਜੁੜ ਜਾਂਦਾ ਫਿਰ ਗਰਮੀ ਨਹੀਂ ਲੱਗਦੀ।
ਗਰਮੀ ਦੀ ਘੱਟ ਮੁਸ਼ਕਲ ਆ, ਜਿਹੜੀ ਬੁੱਤੀ ਜਿਹੀ ਉੱਡੀ ਫਿਰਦੀ ਹੈ ਨਾ, ਤੇਲਾ ਜਿਹਾ, ਇਹ ਜ਼ਿਆਦਾ ਤੰਗ ਕਰਦਾ। ਪਿੱਛੇ ਵਾਲੇ ਤੇ ਠੀਕ ਹੈ, ਜਿੰਨਿਆਂ ਤੇ ਲਾਈਟਾਂ ਪੈਂਦੀਆਂ ਨਾ, ਅੱਗੇ ਵਾਲਿਆਂ ਉੱਤੇ ਤੇ ਮੀਂਹ ਪੈ ਰਿਹਾ ਹੈ। ਆ ਚਾਦਰ ਨਹੀਂ ਚਿੱਟੀ ਦਿਸਦੀ, ਤੇਲਾ ਹੀ ਦਿਸਦਾ। ਮੈਂ ਜਦੋਂ ਮੱਥਾ ਟੇਕਣ ਵਾਸਤੇ ਆਇਆ ਤੇ ਮਤਲਬ ਤੁਰਿਆ ਨਹੀਂ ਜਾਂਦਾ ਇੰਨਾ ਜ਼ਿਆਦਾ, ਅੱਗੇ ਨਹੀਂ ਸੀ ਇੰਨਾ ਹੁੰਦਾ, ਹੁਣ ਤੇ ਬਹੁਤਾ ਹੀ ਜ਼ਿਆਦਾ ਹੈ। ਇੱਕ ਅੱਜ ਕੱਲ ਵੈਦਰ ਵੀ ਚੇਂਜ ਹੋ ਜਾਂਦਾ ਸੀ। ਅੱਜ ਹੋ ਗਿਆ ਸਤੰਬਰ, 28 ਸਤੰਬਰ ਹੋ ਗਿਆ, ਵੇਖੋ 28 ਸਤੰਬਰ ਹੈ ਤੇ 2 ਦਿਨਾਂ ਨੂੰ ਅਕਤੂਬਰ ਦਾ ਮਹੀਨਾ ਚੜ੍ਹ ਜਾਣਾ ਤੇ ਅਜੇ ਤੱਕ ਵੀ ਗਰਮੀ ਹੈ, ਬਾਹਰ ਪੱਖੇ ਦੀ ਲੋੜ ਪੈ ਰਹੀ ਹੈ। ਨਹੀਂ ਤੇ ਅੱਜ ਕੱਲ ਦੇ ਦਿਨਾਂ ਵਿੱਚ ਪੱਖੇ ਦੀ ਜ਼ਰੂਰਤ ਨਹੀਂ ਪੈਂਦੀ, ਰਾਤਾਂ ਠੰਡੀਆਂ ਹੋ ਜਾਂਦੀਆਂ। ਅੱਸੂ ਦਾ ਮਹੀਨਾ ਚੱਲ ਰਿਹਾ, ਅੱਸੂ ਨੂੰ ਸ਼ੁਰੂ ਹੋਏ ਨੂੰ ਵੇਖੋ ਕਿੰਨੇ ਦਿਨ ਹੋ ਗਏ, ਅੱਧ ਅੱਸੂ ਆ ਚੱਲਿਆ ਤੇ ਅਜੇ ਵੀ ਗਰਮੀ ਹੈ। ਮੌਸਮ ਚੇਂਜ ਹੋ ਰਿਹਾ ਵਰਲਡ ਵਾਈਡ, ਉਹਦਾ ਰੀਜਨ ਸਾਡੇ ਦਰਖਤ ਕੱਟੇ ਜਾਣਾ ਹੈ। ਦਰਖਤ ਕੱਟੇ ਜਾ ਰਹੇ ਹੈ, ਪ੍ਰਦੂਸ਼ਣ ਵੱਧ ਰਿਹਾ ਹੈ, ਇਸ ਕਰਕੇ ਇਦਾਂ ਦੇ ਹਾਲਾਤ ਬਣਦੇ ਹਨ। ਅਸੀਂ ਕੱਟ ਰਹੇ ਹਾਂ, ਜਿਨ੍ਹਾਂ ਨੇ ਇਹਦਾ ਖਮਿਆਜਾ ਭੁਗਤ ਲਿਆ ਉਹ ਲਾ ਰਹੇ ਨੇ। ਆ ਦੁਬਈ ਸਾਂ ਕੱਲ ਤੁਸੀਂ ਵੇਖਿਆ ਹੀ ਹੈ, ਰਾਤ ਦੀਵਾਨ ਦੁਬਈ ਵਿੱਚ ਚੱਲਦਾ ਸੀ ਤੇ ਸਿੰਘੋ ਗੁਰਮੁਖੋ ਪਿਆਰਿਓ, ਉਥੇ ਰੇਤਾ ਹੀ ਰੇਤਾ ਹੈ, ਰੇਤਾ ਹੀ ਰੇਤਾ। ਸਾਡੇ ਬੀਕਾਨੇਰ ਤੋਂ ਅੱਗੇ ਨੂੰ ਲੰਘ ਜਾਓ, ਜੈਸਲਮੇਰ ਜਾਂਦੇ ਆ ਨਾ ਜਦੋਂ, ਤੇ ਜੈਸਲਮੇਰ ਤੋਂ ਵੀ ਵੱਧ ਕੇ ਦੁਬਈ 'ਚ ਰੇਤਾ। ਬੜਿਆਂ ਸੱਜਣਾ ਨੇ ਤੁਹਾਡੇ 'ਚ ਗੁਰਮੁਖਾਂ ਨੇ ਵੇਖਿਆ ਹੈ, ਰੇਤਾ ਹੀ ਰੇਤਾ। ਪਰ ਉਹਨਾਂ ਨੇ ਇੰਨੇ ਕੁ ਦਰਖਤ ਲਾਏ ਆ, ਇੰਨੇ ਕੁ ਦਰਖਤ ਲਾਏ ਆ, ਉਹਨਾਂ ਨੇ ਵੈਦਰ ਚੇਂਜ ਕਰ ਲਿਆ ਤੇ ਉਹ ਕਹਿੰਦੇ ਆ ਵੀ 5-7 ਸਾਲਾਂ ਬਾਅਦ ਗਰਮੀ ਦੇ ਵਿੱਚ ਗਰਮੀ ਨਹੀਂ ਲੱਗੇਗੀ, ਅਸੀਂ ਇਦਾਂ ਦਾ ਸਿਸਟਮ ਬਣਾ ਲੈਣਾ, ਇੰਨੇ ਕੁ ਦਰਖਤ ਕਰ ਲੈਣੇ ਨੇ, ਇੰਨਾ ਕੁ ਇੰਤਜ਼ਾਮ ਕਰ ਲੈਣਾ ਹੈ ਵੀ ਆਉਣ ਵਾਲੇ ਜਿਹੜੇ ਸਾਲ ਹੋਣਗੇ ਗਰਮੀ ਦੇ ਮੌਸਮ ਦੇ ਵਿੱਚ, ਉੱਥੇ ਇਹ ਜਿਹੜੇ ਮਹੀਨੇ ਹੁੰਦੇ ਆ ਨਾ ਜੀ, ਜੂਨ, ਜੁਲਾਈ, ਅਗਸਤ, ਇੰਨੀ ਕੁ ਅੱਤ ਦੀ ਗਰਮੀ ਕੇ ਪੈਂਦੀ ਹੈ, 55 ਡਿਗਰੀ ਟੈਂਪਰੇਚਰ ਹੋ ਜਾਂਦਾ ਹੈ। ਆਪਣੇ ਇੱਥੇ 50 ਤੱਕ ਚਲੇ ਜਾਂਦਾ ਹੈ, 51, 52 ਤੱਕ ਵੀ, ਉੱਥੇ 55 ਡਿਗਰੀ ਟੈਂਪਰੇਚਰ ਹੁੰਦਾ ਹੈ। ਤੇ ਉਹਨਾਂ ਨੇ ਦਰਖਤ ਲਾ ਲਾ ਕੇ, ਲਾ ਲਾ ਕੇ ਆਪਣਾ ਪ੍ਰਬੰਧ ਕਰ ਲਿਆ, ਕਹਿੰਦੇ ਮੌਸਮ ਸੋਹਣਾ ਕਰ ਲੈਣਾ। ਤੇ ਅਸੀਂ ਇੱਥੇ ਦਰਖਤ ਕੱਟੀ ਜਾ ਰਹੇ ਹਾਂ। ਸਾਡੇ ਤੇ ਕੁਦਰਤੀ ਸਿਸਟਮ ਸੀ ਲੱਗੇ ਹੋਏ ਸੀ, ਉਹਨਾਂ ਦੇ ਤੇ ਹੈ ਹੀ ਨਹੀਂ, ਉੱਥੇ ਤੇ ਹੈ ਹੀ ਨਹੀਂ ਸੀ ਕਦੇ ਦਰਖਤ ਹੋਈ ਨਹੀਂ, ਹਰਿਆਲੀ ਕਦੇ ਹੋਈ ਹੋਈ ਨਹੀਂ। ਪਰ ਸਾਡੇ ਕੋਲ ਤੇ ਹਰਿਆਵਲ ਸੀ।
ਅਸੀਂ ਆਪ ਹੌਲੀ ਹੌਲੀ ਕੱਟਦਿਆਂ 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 ਆਹ ਕੁਝ ਬਣਾ ਲਿਆ। ਵੈਦਰ ਜਿਹੜਾ ਇੱਥੇ ਵੀ ਚੇਂਜ ਹੋਣ ਲੱਗ ਪਿਆ। ਤੇ ਮੈਂ ਸਾਰੇ ਕਿਸਾਨਾਂ ਵੀਰਾਂ ਭਰਾਵਾਂ ਨੂੰ ਬੇਨਤੀ ਕਰਦਾ, ਕਈ ਸੱਜਣਾਂ ਨੂੰ ਦਰਖਤਾਂ ਨਾਲ ਬੜਾ ਪਿਆਰ ਹੁੰਦਾ ਹੈ, ਕਈ ਬੂਟੇ ਲਾਉਂਦੇ ਐ, ਦਰਖਤ ਲਾਉਂਦੇ ਐ, ਖੇਤਾਂ ਦੇ ਵਿੱਚ 8-10 ਦਰਖਤ ਮੋਟਰ ਤੇ ਲਾ ਕੇ ਰੱਖਦੇ ਐ, ਜਿੱਥੇ ਉਹਨਾਂ ਨੂੰ ਲੱਗਦਾ ਵੀ ਆਹ ਟਿਕਾਣਾ ਜਿਹਾ ਸਹੀ ਹੈ ਉੱਥੇ ਦਰਖਤ ਲਾਉਂਦੇ ਐ। ਤੇ ਮੈਂ ਇਹ ਬੇਨਤੀ ਨਾਲ ਕਰਦੇ ਆ ਕਿ ਆਪਾਂ ਇਹਨਾਂ ਚੀਜ਼ਾਂ ਵਾਸਤੇ ਯਤਨਸ਼ੀਲ ਹੋਈਏ। ਅਸੀਂ ਹੌਲੀ ਹੌਲੀ ਜੇ 5-5 7-7 ਦਰਖਤ ਲਾਵਾਂਗੇ ਕਿੰਨੇ ਬਣ ਜਾਂਦੇ ਆ, ਫਿਰ ਉਹਨਾਂ ਨੂੰ ਲਾਉਣਾ ਹੀ ਨਹੀਂ, ਉਹਨਾਂ ਨੂੰ ਸੰਭਾਲਣਾ। ਤੇ ਜਿਹੜਾ ਆ ਤੁਹਾਡਾ ਜ਼ਿਮੀਂਦਾਰ ਤਬਕਾ ਹੈ, ਜਿਹੜਾ ਖੇਤਾਂ 'ਚ ਕੰਮ ਕਰਨ ਵਾਲਾ ਬੰਦਾ, ਚਾਹੇ ਉਹ ਜ਼ਿਮੀਂਦਾਰ ਹੈ ਚਾਹੇ ਜ਼ਮੀਨ 'ਚ ਕੰਮ ਕਰਨ ਵਾਲੇ ਨੂੰ ਹੀ ਜ਼ਿਮੀਂਦਾਰ ਕਹਿੰਦੇ ਆ ਨਾ, ਕੋਈ ਵੀ ਹੋਵੇ ਜਿਹੜਾ ਖੇਤੀਬਾੜੀ ਕਰ ਲੈਂਦਾ ਹੈ, ਉਹਨਾਂ ਤੋਂ ਵਧੀਆ ਦਰਖਤ ਕੌਣ ਸਾਂਭ ਸਕਦਾ ਹੈ? ਉਹਨਾਂ ਤੋਂ ਵੱਧ ਦਰਖਤ ਦੀ ਖੇਤੀਬਾੜੀ ਵਾਲੇ ਬੰਦੇ ਤੋਂ ਵੱਧ ਕਿਸ ਬੰਦੇ ਨੂੰ ਨੌਲੇਜ ਹੋ ਸਕਦੀ ਹੈ? ਸੋ ਇਸ ਕਰਕੇ ਆਪਾਂ ਨੂੰ ਜਿੱਥੇ ਹੋਰ ਬੜਾ ਕੁਝ ਕਰਨਾ ਚਾਹੀਦਾ, ਇਹਨੂੰ ਵੇਖ ਕੇ ਇੱਕ ਤੇ ਹੁੰਦਾ ਤੰਗ ਹੋਈ ਜਾਓ, ਬੜਾ ਬੁਰਾ ਹਾਲ ਹੈ, ਮੌਸਮ ਬਦਲ ਗਿਆ, ਮੌਸਮ ਬਦਲ ਗਿਆ। ਇੱਕ ਹੈ ਕਿ ਅਸੀਂ ਕਰ ਕੀ ਸਕਦੇ ਹਾਂ, ਸਾਡੀਆਂ ਆਉਣ ਵਾਲੀਆਂ ਨਸਲਾਂ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਸੌਖੀਆਂ ਵਸਣ, ਤੇ ਉਹ ਤਦ ਹੀ ਹੋ ਸਕਦਾ ਜੇ ਆਪਾਂ ਸਾਰੇ ਜਣੇ ਥੋੜਾ ਥੋੜਾ ਯਤਨ ਕਰੀਏ। ਇੱਕ ਹੁੰਦਾ ਬਹਿ ਕੇ ਰੋਈ ਜਾਓ, ਗਰਮੀ ਆ ਗਈ, ਗਰਮੀ ਆ ਗਈ, ਕਰੋ ਕੁਛ ਨਾ, ਕਰੀਏ ਵੀ ਤੇ ਨਾ ਜ਼ਰੂਰ ਕੁਛ ਨਾ ਕੁਛ। ਜਿਵੇਂ ਵੇਖੋ ਗੱਲ ਇੱਕ ਹੁਣ ਜਿਵੇਂ ਨੌਜਵਾਨ ਇੱਕ ਵੀਰ ਗਾਉਂਦਾ ਹੈ ਜਿਹੜਾ ਆ ਨੈੱਟ ਤੇ ਵੇਖ ਰਹੇ ਹੋ ਤੁਸੀਂ ਸਾਰੇ, ਰਾਜਵੀਰ ਸਿੰਘ ਹੈ, ਰਾਜਵੀਰ ਜਵੰਦਾ ਕਰਕੇ, ਹਸਪੀਟਲ ਦੇ ਵਿੱਚ ਫੋਰਟੀਜ਼ ਦੇ ਵਿੱਚ ਪਿਆ, ਐਕਸੀਡੈਂਟ ਹੋਇਆ। ਸਾਰੀ ਦੁਨੀਆ ਦੇ ਵਿੱਚ ਅਰਦਾਸਾਂ ਕਰੋ, ਅਰਦਾਸਾਂ ਕਰੋ, ਉਹਦੀ ਜਾਨ ਬਚ ਜਾਏ। ਬਿਲਕੁਲ ਐਡਾ ਸੋਹਣਾ ਸੁਨੱਖਾ ਨੌਜਵਾਨ ਹੈ, ਸਾਰੇ ਹੀ ਕਰ ਰਹੇ ਅਰਦਾਸ ਤੇ ਵੀ ਕਿਸੇ ਦੇ ਮਾਂ ਦਾ ਪੁੱਤ ਉਹਨੂੰ ਕੁਝ ਹੋਵੇ ਨਾ, ਪੰਜਾਬ ਦਾ ਪੁੱਤ ਹੈ, ਸਾਰੇ ਹੀ ਆਪਾਂ ਅਰਦਾਸਾਂ ਕਰਦੇ ਆ। ਜੇ ਕਿਸੇ ਦਾ ਵੀ ਬੱਚਾ ਹਸਪੀਟਲ 'ਚ ਪਿਆ ਹੋਵੇ, ਰੀੜ੍ਹ ਦੀ ਹੱਡੀ ਤੇ ਸੱਟ ਹੋਵੇ, ਗਰਦਨ ਤੇ ਸੱਟ ਹੋਵੇ, ਦਿਮਾਗ ਡੈੱਡ ਹੋ ਜਾਏ, ਤੇ ਆਪਾਂ ਸਾਰੇ ਹੀ ਹਰ ਇੱਕ ਵਾਸਤੇ ਹੀ ਆਪਾਂ ਅਰਦਾਸ ਕਰਾਂਗੇ। ਜਿਹਦਾ ਇਦਾਂ ਦਾ ਹਾਲਾਤ ਹੋਣ ਨਾ, ਉਹ ਕੋਈ ਵੀ ਬੱਚਾ ਹੋਵੇ, ਕੱਲੀ ਉਹ ਕੱਲਾ ਉਹ ਗਾਉਣ ਵਾਲੇ ਮੁੰਡੇ ਦੀ ਗੱਲ ਨਹੀਂ, ਉਹ ਤੇ ਕੋਈ ਵੀ ਹੋਏਗਾ ਜਿਹਦਾ ਹਾਲਾਤ ਇਦਾਂ ਦੀ ਨਾਜ਼ੁਕ ਹੋਵੇ, ਗੰਭੀਰ ਹੋਵੇ, ਡਾਕਟਰ ਕਹਿਣ ਖਤਰਾ ਹੈ, ਤੇ ਆਪਾਂ ਸਾਰੇ ਵਾਸਤੇ ਅਰਦਾਸ ਕਰਾਂਗੇ ਯਾਰ ਇਹਦੀ ਜਾਨ ਬਚੇ।
ਇਹ ਤੇ ਹੈ ਵੇਖੋ ਸਾਡੀ ਭਾਵਨਾ, ਹਰ ਬੰਦੇ ਦੇ ਅੰਦਰ ਇਹ ਭਾਵਨਾ ਹੋਣੀ ਚਾਹੀਦੀ ਹੈ, ਕਿਸੇ ਤੇ ਦਇਆ ਕਰਨੀ, ਕਿਸੇ ਲਈ ਅਰਦਾਸ ਕਰਨੀ, ਕਿਸੇ ਦਾ ਭਲਾ ਸੋਚਣਾ। ਅਰਦਾਸ ਕਰਨ ਦਾ ਮਤਲਬ ਹੈ ਕਿ ਅਸੀਂ ਅੰਦਰੋਂ ਸੈਂਸਿਟਿਵ ਹਾਂ, ਅਸੀਂ ਅੰਦਰੋਂ, ਸਾਡੇ ਅੰਦਰ ਦਰਦ ਹੁੰਦਾ ਹੈ, ਅਸੀਂ ਅੰਦਰੋਂ ਮਹਿਸੂਸ ਕਰਦੇ ਹਾਂ, ਅਸੀਂ ਕਿਸੇ ਦੇ ਦਰਦ ਨੂੰ ਫੀਲ ਕਰਦੇ ਹਾਂ, ਅਸੀਂ ਜਜ਼ਬਾਤ ਹੈ ਸਾਡੇ ਅੰਦਰ, ਅਸੀਂ ਜਿਉਂਦੇ ਹਾਂ। ਸਾਨੂੰ ਕਿਸੇ ਦੀ ਤਕਲੀਫ ਨੂੰ ਵੇਖ ਕੇ ਤਕਲੀਫ ਹੁੰਦੀ ਹੈ, ਕਿਸੇ ਦੇ ਅੱਥਰੂਆਂ ਨੂੰ ਵੇਖ ਕੇ ਸਾਨੂੰ ਵੀ ਰੋਣਾ ਆਉਂਦਾ ਹੈ। ਕਿਸੇ ਦੀ ਮਾਂ ਦਾ ਪੁੱਤ ਨਾ ਮਰੇ, ਆਪਾਂ ਸਾਰੇ ਹੀ ਅੰਦਰੋਂ ਇਹ ਅਰਦਾਸ ਕਰਦੇ ਹਾਂ। ਇਹ ਤੇ ਪੱਖ ਹੈ ਇੱਕ ਚੰਗਾ, ਹਰੇਕ ਵਾਸਤੇ ਹੀ, ਕਿਸੇ ਵਾਸਤੇ ਨਹੀਂ, ਹਰੇਕ ਵਾਸਤੇ ਇੱਕ ਵਾਰੀ ਆਉਣਾ ਚਾਹੀਦਾ ਹੈ ਵੀ ਨਾ ਇਦਾਂ ਨਾ ਹੋਵੇ। ਇਹ ਤੇ ਸਾਡੇ ਮਨ ਦਾ ਵਲਵਲਾ ਹੈ, ਹੋਣਾ ਚਾਹੀਦਾ। ਇੱਕ ਤੇ ਗੱਲ ਹੈ ਇਹ, ਇੱਕ ਦੂਜੀ ਗੱਲ ਇਹ ਹੈ ਕਿ ਐਕਸੀਡੈਂਟ ਹੋਇਆ ਕਿਉਂ? ਕਹਿੰਦੇ ਦੋ ਸਾਹਣ ਭਿੜਦੇ ਭਿੜਦੇ ਅੱਗੇ ਆ ਗਏ ਤੇ ਇੱਕਦਮ ਉਹਦਾ ਮੋਟਰਸਾਈਕਲ ਡਿੱਗ ਗਿਆ। ਤੇ ਇਹ ਕਿੰਨਾ ਕੁ ਚਿਰ, ਇਹ ਇਕੱਲੇ ਉਹਦੀ ਜਵੰਦੇ ਦੀ ਗੱਲ ਨਹੀਂ, ਗੱਡੀਆਂ ਦਾ ਮਸਲਾ ਤੇ ਸਾਰਿਆਂ ਨੂੰ ਹੀ ਹੈ। ਹੁਣ ਮੈਂ ਇੱਧਰ ਨੂੰ ਆਇਆ ਅੱਜ, ਤੇ ਮੈਂ ਪਹਿਲਾਂ ਇਹਨਾਂ ਨਾਲ ਗੱਲ ਕਰਦਾ ਸੀ, ਮੈਂ ਕਿਹਾ ਜਦੋਂ ਵਾਪਸ ਆਉਣਾ ਰਾਤ ਵੇਲੇ ਜਰਾ ਧਿਆਨ ਰੱਖਿਓ, ਰਾਤ ਨੂੰ ਗੱਡੀਆਂ ਸਪੀਡ ਤੇ ਹੁੰਦੀਆਂ, ਪਤਾ ਹੀ ਨਹੀਂ ਲੱਗਦਾ ਕਿੱਧਰੋਂ ਗਾਂ ਨਿਕਲ ਆਉਂਦੀ ਹੈ। ਸਾਡੇ ਇੱਥੇ ਪੰਜ ਪਿਆਰਿਆਂ ਦੀ ਗੱਡੀ ਕਈ ਸਾਲ ਪਹਿਲਾਂ ਐਕਸੀਡੈਂਟ ਹੋਈ ਸੀ, ਸਾਰੀ ਗੱਡੀ ਖਤਮ ਹੋ ਗਈ ਸੀ। ਪੰਜ ਪਿਆਰੇ ਅੰਮ੍ਰਿਤ ਛਕਾ ਕੇ ਜਾ ਰਹੇ ਸੀ, ਇਸੇ ਰੋਡ ਤੇ ਤੁਹਾਡੇ ਵਾਲਾ ਜਿਹੜਾ ਸਾਡਾ ਜਾ ਰਿਹਾ ਨਾ, ਇਹ ਭਿੱਖੀ ਵਾਲਾ ਰੋਡ ਹੈ ਜਿਹੜਾ ਸਾਰਾ, ਇਹਦੇ ਉੱਤੇ ਐਕਸੀਡੈਂਟ ਹੋਇਆ ਸੀ। ਤੇ ਅੱਜ ਤੋਂ 28 ਸਾਲ ਪਹਿਲਾਂ ਮੇਨ ਰੋਡ ਦੇ ਉੱਤੇ ਇੱਥੇ ਠੂਠਿਆਂ ਵਾਲੀ ਪਿੰਡ ਪੈਂਦਾ ਨੇੜੇ, ਮੈਂ ਜਿਪਸੀ ਦੇ ਵਿੱਚ ਸੀ, ਗੱਡੀ ਦੇ ਵਿੱਚ ਸੀ, ਉਦੋਂ ਐਕਸੀਡੈਂਟ ਹੋਇਆ ਸੀ। ਭਾਈ ਮੱਖਣ ਸਿੰਘ ਦੀ, ਸਾਡੇ ਨਾਲ ਆ ਜਸਵੀਰ ਸਿੰਘ, ਆਪਾਂ ਸਾਰੇ ਸੀ, ਭਾਈ ਮੱਖਣ ਸਿੰਘ ਦੀ ਮੌਤ ਹੋਈ ਸੀ ਐਕਸੀਡੈਂਟ ਵਿੱਚ। ਪੰਜ ਪਿਆਰਿਆਂ ਦੇ ਨਾਲ ਵੀ ਇਦਾਂ ਹਾਦਸਾ ਸਾਡੇ ਵਾਪਰਿਆ। ਸੋ ਇਦਾਂ ਦੇ ਹਾਦਸੇ ਵਾਪਰਦੇ ਆ ਕਿਉਂਕਿ ਗਾਵਾਂ ਇੱਕਦਮ ਆ ਜਾਂਦੀਆਂ, ਸਾਡੇ ਸਿਸਟਮ ਨਹੀਂ ਕੋਈ। ਆ ਹੁਣ 2-3 ਦਿਨ ਉੱਥੇ ਰਹੇ ਆ, ਉੱਥੇ ਵੇਖਿਆ ਕੋਈ ਜਾਨਵਰ ਸੜਕ ਤੇ ਵੇਖਿਆ ਹੀ ਨਹੀਂ। ਜਾਨਵਰ ਤੇ ਕੀ, ਕਦੇ ਕੋਈ ਕੁੱਤਾ ਵੀ ਨਹੀਂ ਵੇਖਿਆ ਰੋਡ ਦੇ ਉੱਤੇ। ਸਿਸਟਮ ਹੈ। ਹੁਣ ਜਿਹੜੀਆਂ ਸਰਕਾਰਾਂ ਹਨ, ਭਾਵੇਂ ਪੰਜਾਬ ਦੇ ਸੀਐਮ ਹਨ, ਭਾਵੇਂ ਹਿਮਾਚਲ ਦੇ ਹਨ, ਭਾਵੇਂ ਹਰਿਆਣੇ ਦੇ ਹਨ, ਜਿਹੜੇ ਬੰਦਿਆਂ ਦੀ ਪਹੁੰਚ ਹੈ ਉਹ ਇਕੱਠੇ ਹੋਣ, ਕੁਝ ਐਸਾ ਹੀਲਾ ਵਸੀਲਾ ਕਰਨ ਵੀ ਇਹਦਾ ਸੈਟਅਪ ਹੋਵੇ, ਕੋਈ ਰੋਡਾਂ ਦਾ ਸਿਸਟਮ ਬਣੇ, ਕੋਈ ਇਹਦਾ ਢਾਂਚਾ ਬਣੇ। ਕਿੰਨੀਆਂ ਕੁ ਮਾਵਾਂ ਦੇ ਪੁੱਤ ਜਿਹੜੇ ਨੇ ਇਦਾਂ ਵੈਂਟੀਲੇਟਰਾਂ ਤੇ ਪਏ ਰਹਿਣਗੇ? ਆਪਾਂ ਇੱਕ ਤੇ ਇਦਾਂ ਹੀ।